ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ ਉਨੱਤੀ ਤੋਂ ਪੰਜ ਜਨਵਰੀ ਤੇ ਪੰਜਾਬ ਦੇ ਮੌਸਮ ਕਰਾਂਗੇ। ਮੌਸਮ ਆਪਾਂ ਨੂੰ ਕਿਸ ਤਰ੍ਹਾਂ ਦੇਖਣ ਨੂੰ ਮਿਲੂਗਾ, ਮੀਂਹ ਕਣੀ ਦੇ ਕਿਹਨਾਂ ਭਾਗਾਂ 'ਚ ਆਸਾਰ ਹਨ, ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਲੱਗ ਸਕਦੇ ਕਿਸਾਨ ਵੀਰਾਂ ਯਾਰਾਂ ਮਿਲ ਜਿਹਨਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ, ਉਹਨਾਂ ਨੇ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ। ਚੱਲੋ ਕਰਦੇ ਹਾਂ ਵੀਡੀਓ ਵੱਲ। ਉਨੱਤੀ ਦਸੰਬਰ ਪੰਜਾਬ ਦੇ ਸਾਢੇ ਤਿੰਨ ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟ ਤੇ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋ ਗਏ, ਜਿਹੜੇ ਹਰਿਆਣਾ ਦੇ ਨਾਲ ਲੱਗਦੇ ਭਾਗ ਹੈ ਨੇ, ਖਾਸ ਰਾਜਸਥਾਨ ਦੇ ਨਾਲ, ਇਹਨਾਂ ਵਿੱਚ ਹੱਲੇ ਵੀ ਆਪਣੇ ਧੁੱਪ ਨਹੀਂ ਨਿਕਲੀ ਹੈ। ਅੱਛਾ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਸੈੱਟ ਤੇ ਵੀ ਨਾ ਆਪਣੇ ਇਕੱਤੀ ਤਰੀਕ ਦੀ ਸ਼ਾਮਾਂ ਤੋਂ ਹੋ ਸਕਦਾ ਜਿਹੜੀ ਆਹ ਬੱਦਲਵਾਈ ਬਣੀ ਹੋਈ ਹੈ, ਇਹ ਬੱਦਲਵਾਈ ਆਪਣੇ ਪਹਾੜਾਂ ਉੱਤੇ ਸਿਸਟਮ ਇੱਕ ਹੋਰ ਦਰਮਿਆਨੇ ਪੱਧਰ ਦਾ ਆਊਗਾ, ਪਰ ਇਸ ਨਾਲ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹੈ, ਖਾਲੀ ਖਾਲੀ ਬੱਦਲਵਾਈ ਬੱਦਲਵਾਈ ਹੈ। ਇਹ ਹੋ ਸਕਦਾ ਆਪਣੇ ਤੀਹ ਤਰੀਕ ਨੂੰ ਜਾਂ ਇਕੱਤੀ ਤਰੀਕ ਨੂੰ ਬੱਦਲਵਾਈ ਆਪਣੇ ਪੰਜਾਬ 'ਚ ਐਂਟਰ ਕਰੂਗੀ, ਜੋ ਕਿ ਖਾਲੀ ਬੱਦਲਵਾਈ ਹੋਊਗੀ, ਇਸ ਨਾਲ ਮੀਂਹ ਕਣੀ ਦੇ ਕੋਈ ਵੀ ਆਸਾਰ ਨਹੀਂ ਹਨ। ਬਾਕੀ ਅਗਰ ਮੌਸਮ ਵਿਭਾਗ ਦੀਆਂ ਗੱਲ ਰਿਪੋਰਟਾਂ ਤੇ ਨਜ਼ਰ ਮਾਰੀਏ, ਅੱਜ ਆਪਣੇ ਅਠਾਈ ਤਰੀਕ ਨਿਕਲ ਚੁੱਕੀ ਹੈ, ਅੱਜ ਆਪਣੇ ਉਨੱਤੀ ਤਰੀਕ ਹੈ। ਉਨੱਤੀ ਤਰੀਕ ਦੀ ਆਪਣੇ ਔਰੇਂਜ ਵਾਰਨਿੰਗ ਮਿਲੀ ਹੋਈ ਸੀ ਪੰਜਾਬ ਵੱਲੋਂ ਡੈਂਸ ਫੋਗ ਦੀ, ਜੋ ਕਿ ਦੇਖਣ ਨੂੰ ਮਿਲੀ ਵੀ ਹੈ। ਆਪਣੇ ਜ਼ਿਆਦਾਤਰ ਭਾਗਾਂ ਵਿੱਚ ਬਾਰਾਂ ਇੱਕ ਵਜੇ ਕੋਈ ਧੁੱਪ ਦਾ ਨਹੀਂ ਨਿਕਲੀ। ਮਾਲਵੇ ਦੇ ਹੱਲੇ ਵੀ ਭਾਗਾਂ ਵਿੱਚ ਆਪਾਂ ਨੂੰ ਧੁੱਪ ਨਹੀਂ ਨਿਕਲੀ ਕਈਆਂ ਵਿੱਚ। ਆਉਣ ਵਾਲੇ ਦਿਨਾਂ 'ਚ ਵੀ ਆਪਣੇ ਪੰਜਾਬ ਮੌਸਮ ਵਿਭਾਗ ਵੱਲੋਂ ਡੈਂਸ ਫੋਗ ਦੀ ਆਪਣੇ ਵਾਰਨਿੰਗ ਜਾਰੀ ਹੋਈ ਹੈ। ਪੰਜ ਜਨਵਰੀ ਤੇ ਆਪਣੇ ਪੰਜਾਬ ਵਿੱਚ ਇੱਦਾਂ ਹੀ ਫੋਗ ਦੇਖਣ ਨੂੰ ਮਿਲੂਗੀ, ਜਿੱਦਾਂ ਹੁਣ ਧੁੱਪ ਲੱਗੂਗੀ ਆਪਣੇ, ਕਿਉਂਕਿ ਧਰਤੀ ਗਿੱਲੀ ਹੈ, ਮੀਂਹ ਪਿਆ ਹੋਇਆ, ਜਿਸ ਕਰਕੇ ਨਮੀ ਉੱਠੂਗੀ, ਹੋਰ ਧੁੰਦ ਸੰਘਣੀ ਪਊਗੀ, ਜਿਸ ਕਾਰਨ ਆਪਣੇ ਆਉਣ ਵਾਲੇ ਦਿਨਾਂ 'ਚ ਪੰਜ ਜਨਵਰੀ ਤੱਕ ਹੋ ਸਕਦਾ ਪੰਜਾਬ 'ਚ ਕਾਫੀ ਤਕੜੀ ਧੁੰਦ ਦੇਖਣ ਨੂੰ ਮਿਲੇ। ਦੁਪਹਿਰ ਨੂੰ ਆਪਣੇ ਧੁੱਪ ਦੇਖਣ ਨੂੰ ਮਿਲੂਗੀ, ਬਾਕੀ ਸਵੇਰ ਸ਼ਾਮ ਨੂੰ ਆਪਣੇ ਫੁੱਲ ਧੁੰਦ ਦੇਖਣ ਨੂੰ ਮਿਲਿਆ ਕਰੂਗੀ। ਬਾਕੀ ਅੱਗੇ ਆਪਾਂ ਟੈਂਪਰੇਚਰ ਦੀ ਗੱਲ ਕਰ ਲਈਏ, ਟੈਂਪਰੇਚਰ ਆਪਣੇ ਆਪਣੇ ਅਠਾਰਾਂ ਤੋਂ ਲੈ ਕੇ ਉੱਨੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਆਪਣੇ ਪੰਜ ਤੋਂ ਲੈ ਕੇ ਛੇ ਡਿਗਰੀ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਪੰਜਾਬ 'ਚ ਥੋੜ੍ਹੀ ਹੋਰ ਠੰਡ ਵਧੇ, ਕਿਉਂਕਿ ਆਪਣੇ ਹੁਣ ਪੱਛਮੀ ਹਵਾ ਚੱਲ ਰਹੀਆਂ ਨੇ ਤੇ ਪਹਾੜਾਂ ਉੱਤੇ ਬਰਫ਼ਬਾਰੀ ਹੋਈ ਹੈ, ਜਿਸ ਕਾਰਨ ਹੋ ਸਕਦਾ ਪੰਜਾਬ 'ਚ ਆਪਣੇ ਹੋਰ ਥੋੜ੍ਹੀ ਠੰਡ ਦੇਖਣ ਨੂੰ ਮਿਲੇ, ਸ਼ੀਤ ਲਹਿਰਾਂ ਦੇ ਥੋੜ੍ਹੇ ਥੋੜ੍ਹੇ ਮਾਹੌਲ ਬਣ ਸਕਦੇ ਹਨ। ਬਾਕੀ ਅੱਜ ਦੀ ਵਿੱਚ ਨਹੀਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ ਉਨੱਤੀ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਆਪਣੇ ਤਿੰਨ ਚਾਰ ਨੂੰ ਵੀ ਇੱਕ ਸਿਸਟਮ ਆਊਗਾ ਹਲਕਾ ਦਰਮਿਆਨਾ ਪਹਾੜਾਂ ਉੱਤੇ, ਜਿਸ ਕਾਰਨ ਉਸ ਨਾਲ ਵੀ ਕੋਈ ਮੀਂਹ ਕਣੀ ਦੇ ਆਸਾਰ ਨਹੀਂ ਹਨ, ਖਾਲੀ ਬੱਦਲਵਾਈ ਦੇਖਣ ਨੂੰ ਮਿਲੂਗੀ। ਬਾਕੀ ਅੱਜ ਦੀ ਵੀਡੀਓ ਚ ਨਹੀਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।